ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਅੱਜ ਮੈਂ ਵੀਡੀਓ ਬਣਾਉਣ ਵਾਸਤੇ ਕੋਈ ਖਾਸ ਤਿਆਰੀ ਨਹੀਂ ਕੀਤੀ ਗੀ, ਕਿਉਂਕਿ ਜਿਹੜੀ ਇਨਫੋਰਮੇਸ਼ਨ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦੇਣ ਲੱਗਿਆ ਉਹ ਜ਼ਰੂਰੀ ਸੀ। ਕੋਈ ਮੇਰਾ ਤਾਮ ਝਾਮ ਜਾਂ ਕੋਈ ਸੂਟ ਬੂਟ ਪਾ ਕੇ ਵੀਡੀਓ ਬਣਾਉਣ ਨਾਲ ਕੋਈ ਫਰਕ ਪੈਣ ਵਾਲਾ ਹੈ ਨਹੀਂ ਸੀ। ਇਸ ਕਰਕੇ ਮੈਂ ਜਿਹੜੀ ਇਨਫੋਰਮੇਸ਼ਨ ਆ ਬਹੁਤ ਇੰਪੋਰਟੈਂਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਭਾਰਤ ਦੇ ਵਿੱਚ ਦਸ ਲੱਖ ਨੌਕਰੀਆਂ ਦਾ ਪ੍ਰਬੰਧ ਹੋ ਗਿਆ। ਹੁਣ ਜਿਹੜਿਆਂ ਨੇ ਬੰਦਿਆਂ ਨੇ ਪੂਛ ਚੱਕੀ ਸੀ ਅਸੀਂ ਕੈਨੇਡਾ ਜਾਣਾ, ਹਾਏ ਕੈਨੇਡਾ ਹਾਏ ਕੈਨੇਡਾ ਸਾਰੀ ਦਿਹਾੜੀ ਕਰਦੇ ਰਹਿੰਦੇ ਆ, ਉਹਨਾਂ ਵਾਸਤੇ ਬਹੁਤ ਇੰਪੋਰਟੈਂਟ ਇਹ ਵੀਡੀਓ ਹੈਗੀ ਆ। ਕਿਤੇ ਜਾਣ ਦੀ ਲੋੜ ਨਹੀਂ, ਕਿਉਂਕਿ ਹੁਣ ਦਸ ਲੱਖ ਨੌਕਰੀਆਂ ਥੋੜ੍ਹੀਆਂ ਨਹੀਂ ਹੁੰਦੀਆਂ ਹੈਗੀਆਂ, ਬਹੁਤ ਹੁੰਦੀਆਂ। ਸੋ ਦਸ ਲੱਖ ਨੌਕਰੀਆਂ ਦਾ ਪ੍ਰਬੰਧ ਹੋਇਆ ਕਿਵੇਂ, ਕਿਹਨੇ ਕੀਤਾ, ਕੀ ਗੱਲਬਾਤ ਹੈ, ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਨੀ ਹੈ। ਸੋ ਚੈਨਲ ਤੇ ਜੇ ਨਵੇਂ ਆ ਤਾਂ ਸਬਸਕ੍ਰਾਈਬ ਜਿਹੜਾ ਬਟਨ ਆ ਨੱਪ ਦਿਓ, ਦਵਾ ਦਵ ਕਰ ਲਓ ਸਬਸਕ੍ਰਾਈਬ, ਤੇ ਆਪਾਂ ਫਿਰ ਗੱਲ ਕਰਦੇ ਹਾਂ ਵੀਡੀਓ ਬਾਰੇ। ਤਾਂ ਹੁਣ ਆਪਾਂ ਨੂੰ ਪਤਾ ਹੀ ਹੈ ਹਨਾ ਵੀ ਐਮਾਜ਼ਨ ਹੈ ਇੱਕ ਜਿਹੜੀ ਬਹੁਤ ਵੱਡੀ ਜਿਹੜੀ ਹੈਗੀ ਆ ਮਲਟੀਨੈਸ਼ਨਲ ਅਮਰੀਕਨ ਬੇਸਡ ਕੰਪਨੀ ਹੈ। ਉੱਨੀ ਸੌ ਚੁਰਾਨਵੇਂ ਤੋਂ ਇੱਕ ਛੋਟੇ ਜਿਹੇ ਸਟੋਰ ਤੋਂ ਸ਼ੁਰੂ ਹੋਈ ਸੀ ਤੇ ਹੁਣ ਗਲੋਬਲੀ ਜਿਹੜੀ ਹੈਗੀ ਆ ਪਹਿਲੇ ਨੰਬਰ ਰੈਂਕ ਤੇ ਮਲਟੀਨੈਸ਼ਨਲ ਕੰਪਨੀ ਉਹ ਬਣ ਗਈ ਹੈ। ਤੇ ਹੁਣ ਐਮਾਜ਼ਨ ਦਾ ਜਿਹੜਾ ਹੈਗਾ ਦਸ ਲੱਖ ਨੌਕਰੀਆਂ ਨਾਲ ਕੀ ਲਿੰਕ ਹੈਗਾ, ਉਹਦੇ ਬਾਰੇ ਵੀ ਆਪਾਂ ਅੱਜ ਦੀ ਵੀਡੀਓ 'ਚ ਗੱਲ ਕਰਨੀ ਹੈ। ਹੁਣ ਪਹਿਲਾਂ ਜਿਹੜੀ ਐਮਾਜ਼ਨ ਬਾਰੇ ਮੈਂ ਥੋੜ੍ਹੀ ਜਿਹੀ ਤੁਹਾਨੂੰ ਬੇਸਿਕ ਇਨਫੋਰਮੇਸ਼ਨ ਪਹਿਲਾਂ ਮੈਂ ਦੇ ਦਿਆਂ ਵੀ ਐਮਾਜ਼ਨ ਚੀਜ਼ ਕੀ ਹੈਗੀ ਆ। ਉੱਨੀ ਸੌ ਚੁਰਾਨਵੇਂ ਦੇ ਵਿੱਚ ਸ਼ੁਰੂ ਹੋਈ ਸੀਗੀ, ਅਮਰੀਕਨ ਬੇਸਡ ਕੰਪਨੀ ਹੈ ਤੇ ਜਿਹੜੀ ਇਹਦੀ ਮਾਰਕੀਟ ਵੈਲਿਊ ਹੈਗੀ ਆ ਉਹ ਹੈਗੀ ਆ ਦੋ ਪੁਆਇੰਟ ਤਿੰਨ ਟ੍ਰਿਲੀਅਨ ਜਿਹੜੀ ਯੂ ਐਸ ਡਾਲਰ, ਕਿ ਛੋਟੀ ਮੋਟੀ ਗੱਲ ਨਹੀਂ। ਡੇਢ ਲੱਖ ਬੰਦਾ, ਸੌਰੀ ਪੰਦਰਾਂ ਲੱਖ ਬੰਦਾ ਜਿਹੜਾ ਹੈਗਾ ਇਹਦੇ ਐਮਾਜ਼ਨ ਦੇ ਵਿੱਚ ਨੌਕਰੀ ਕਰਦਾ ਤੇ ਦੋ ਸੌ ਚਾਲੀ ਮਿਲੀਅਨ ਸਬਸਕ੍ਰਾਈਬਰ ਹੈਗੇ ਆ। ਹੁਣ ਐਮਾਜ਼ਨ ਕਿਹੜੇ ਖਿੱਤੇ ਦੇ ਵਿੱਚ ਕੰਮ ਕਰਦਾ? ਸਭ ਨਾਲੋਂ ਇਹਦਾ ਪਹਿਲਾ ਹੈਗਾ ਈ ਕਮਰਸ, ਆਨਲਾਈਨ ਸਟੋਰ ਹੈ। ਇਹਦੇ ਇੱਕ ਸਟੋਰ ਤੋਂ ਸ਼ੁਰੂ ਕੀਤਾ ਸੀ, ਹੁਣ ਤਾਂ ਪਤਾ ਹੀ ਨਹੀਂ ਕਿੰਨੇ ਅਣਗਿਣਤ ਆ, ਲੱਖਾਂ ਹਨਾ, ਲੱਖਾਂ ਦੀ ਗਿਣਤੀ ਚ ਸਟੋਰ ਆ, ਈ ਸਟੋਰ ਹੈ। ਦੂਜੇ ਨੰਬਰ ਤੇ ਇਹਦੀ ਸਰਵਿਸ ਹੈ ਐਮਾਜ਼ਨ ਵੈਬ ਸਰਵਿਸਿਸ ਇਹ ਦਿੰਦਾ ਹੈਗਾ। ਵੈਬ ਸਰਵਿਸਿਸ ਕੀ ਹੈ ਵੀ ਇਹ ਸਟੋਰੇਜ ਪ੍ਰੋਵਾਈਡ ਕਰਦਾ ਤੇ ਏ ਆਈ ਟੂਲ ਪ੍ਰੋਵਾਈਡ ਜਿੰਨੇ ਇਹਦੇ ਗਲੋਬਲੀ ਕਲਾਇੰਟ ਹੈਗੇ ਆ। ਤੀਜੇ ਨੰਬਰ ਤੇ ਇਹਦਾ ਹੈਗਾ digital streaming and device sale ਕਰਦਾ। ਡਿਜੀਟਲ ਸਟ੍ਰੀਮਿੰਗ ਦੇ ਵਿੱਚ ਕੀ ਹੈ ਵੀ ਆਪਾਂ ਨੂੰ ਪਤਾ ਹੀ ਹੈ ਵੀ ਆਪਾਂ ਪ੍ਰਾਈਮ ਵੀਡੀਓ ਸਬਸਕ੍ਰਾਈਬ ਕਰਦੇ ਆ ਤੇ ਇੱਕ ਇਹਨਾਂ ਦਾ ਐਮ ਜੀ ਐਮ ਸਟੂਡੀਓ ਆ, ਉਹ ਬਹੁਤ ਯਾਨੀ ਕਿ ਸੇਲ ਹੁੰਦਾ ਹੈ। ਉਹਦੇ ਉਹਦੇ 'ਚ ਇਹ ਡਿਜੀਟਲ ਸਕਰੀਮਿੰਗ ਤੇ ਜਿਹੜੇ ਸੌਫਟਵੇਅਰ ਡਿਵਾਈਸ ਆ ਉਹਨਾਂ ਦੀ ਇਹ ਸੇਲ ਕਰਦਾ। ਚੌਥੇ ਨੰਬਰ ਤੇ ਐਡਵਰਟਾਈਜ਼ਰ ਬਹੁਤ ਵੱਡਾ ਇਹ ਐਮਾਜ਼ਨ, ਬਹੁਤ ਵੱਡੇ ਲੈਵਲ ਤੇ ਜਿਹੜੀਆਂ ਤਕੜੀਆਂ ਕੰਪਨੀ, ਤਕੜੀਆਂ ਜਿਹੜੀਆਂ ਐਂਟੀਟੀਜ਼ ਦੀ ਇਹ ਐਡਵਰਟਾਈਜ਼ਮੈਂਟ ਕਰਦਾ ਹੈਗਾ, ਐਡਵਰਟਾਈਜ਼ ਏਜੰਸੀ ਹੈ। ਤੇ ਜਿਹੜਾ ਚੌਥੇ ਪੰਜਵੇਂ ਨੰਬਰ ਤੇ ਇਹਦੇ ਜਿਹੜੇ ਫਿਜ਼ੀਕਲ ਸਟੋਰ ਆ ਆਲ ਵਰਲਡ। ਆਪਾਂ ਨੂੰ ਪਤਾ ਹੀ, ਆਪਾਂ ਵੀ ਜਾਂਦੇ ਆ ਜਿੱਥੋਂ ਸਸਤੀਆਂ ਚੀਜ਼ਾਂ ਲੈ ਕੇ ਆਉਣੇ ਆ। ਹੁਣ ਇਹਦੀ ਹੁਣ ਜਿਵੇਂ ਮੈਂ ਮਾਰਕੀਟ ਵੈਲਿਊ ਦੱਸ ਰਿਹਾ ਸੀ, ਦੋ ਪੁਆਇੰਟ ਤਿੰਨ ਟ੍ਰਿਲੀਅਨ ਜਿਹੜੀ ਹੈਗੀ ਯੂ ਐਸ ਡਾਲਰ ਹੈ। ਹੁਣ ਦਸ ਦਸੰਬਰ ਦੋ ਹਜ਼ਾਰ ਪੱਚੀ ਨੂੰ ਨਵੀਂ ਦਿੱਲੀ ਦੇ ਵਿੱਚ ਐਮਾਜ਼ਨ ਸਿਖਰ ਸੰਮੇਲਨ ਹੋਇਆ ਸੀ। ਉਹਦੇ ਵਿੱਚ ਐਮਾਜ਼ਨ ਨੇ ਇਹ ਐਲਾਨ ਕਰਤਾ ਕਿ ਅਸੀਂ ਦੋ ਹਜ਼ਾਰ ਤੀਹ ਤੱਕ ਇੰਡੀਆ 'ਚ ਜਿਹੜਾ ਤਿੰਨ ਪੁਆਇੰਟ ਚੌਦਾਂ ਲੱਖ ਕਰੋੜ ਦਾ ਇਨਵੈਸਟਮੈਂਟ ਇੰਡੀਆ 'ਚ ਕਰਾਂਗੇ ਤੇ ਉਹਦੇ ਨਾਲ ਦਸ ਲੱਖ ਨੌਕਰੀਆਂ ਦਾ ਵੀ ਪ੍ਰਬੰਧ ਹੋਊਗਾ। ਦੋ ਹਜ਼ਾਰ ਤੀਹ ਤੱਕ ਦਸ ਲੱਖ ਨੌਕਰੀਆਂ ਦਾ ਇਕੱਲਾ ਪ੍ਰਬੰਧ ਐਮਾਜ਼ਨ ਕਰੂਗਾ। ਇਹਦੇ ਨਾਲ ਹੋਰ ਦੱਸਦਾ ਐਮਾਜ਼ਨ ਨਾਲ ਐਮਾਜ਼ਨ ਬਾਰੇ ਥੋੜ੍ਹਾ ਜਿਹਾ ਹੋਰ ਦੱਸਦਾ। ਫਿਰ ਦੋ ਕੰਪਨੀਆਂ ਬਹੁਤ ਵੱਡੀਆਂ, ਉਹ ਵੀ ਵੱਡੇ ਲੈਵਲ ਤੇ ਇੰਡੀਆ 'ਚ ਇਨਵੈਸਟ ਕਰ ਰਹੀਆਂ, ਨੌਕਰੀਆਂ ਦੀ ਕੋਈ ਘਾਟ ਨਹੀਂ, ਛੱਡਦੋ ਕਨੇਡਾ-ਅਮਰੀਕਾ ਦਾ ਖਹਿੜਾ। ਹੁਣ ਤਿੰਨ ਪੁਆਇੰਟ ਚੌਦਾਂ ਲੱਖ ਕਰੋੜ ਦਾ ਜਿਹੜਾ ਇਨਵੈਸਟਮੈਂਟ ਆ ਉਹ ਐਮਾਜ਼ਨ ਇੰਡੀਆ ਦੇ ਵਿੱਚ ਕਰ ਰਹੀ ਹੈ, ਦਸ ਲੱਖ ਨੌਕਰੀਆਂ ਦਾ ਪ੍ਰਬੰਧ ਹੋ ਜਾਣਾ। ਤੇ ਹੁਣ ਇਹ ਜਿਹੜਾ ਹੈਗਾ ਐ ਨਹੀਂ ਹੈਗਾ ਵੀ ਐਮਾਜ਼ਨ ਜਿਹੜੀ ਹੈਗੀ ਆ ਪਹਿਲੇ ਫਸਟ ਟਾਈਮ ਇੰਡੀਆ ਦੇ ਵਿੱਚ ਇਨਵੈਸਟਮੈਂਟ ਕਰ ਰਹੀ ਆ, ਦੋ ਹਜ਼ਾਰ ਦਸ ਤੋਂ ਇਨਵੈਸਟਮੈਂਟ ਐਮਾਜ਼ਨ ਇੰਡੀਆ ਦੇ ਵਿੱਚ ਕਰ ਰਹੀ ਹੈ, ਪਹਿਲੇ ਨੰਬਰ ਤੇ ਚੱਲ ਰਹੀ ਹੈ। ਦੋ ਹਜ਼ਾਰ ਦਸ ਤੋਂ ਲੈ ਕੇ ਹੁਣ ਤੱਕ ਚਾਲੀ ਅਰਬ ਡਾਲਰ ਜਿਹੜਾ ਖਰਚ ਕਰ ਚੁੱਕੀ ਹੈ ਐਮਾਜ਼ਨ ਕੱਲੀ। ਸੋ ਇਹ ਮੈਂ ਇੱਕ ਹੋਰ ਵੀ ਗੱਲ ਦੱਸ ਦਿਆਂ ਵੀ ਸਭ ਨਾਲੋਂ ਵੱਡਾ ਜਿਹੜਾ ਹੈਗਾ ਇਨਵੈਸਟਮੈਂਟ ਆ, ਵਿਦੇਸ਼ੀ ਕੋਈ ਕੰਪਨੀ ਹੈ ਜਿਹੜੀ ਇੰਡੀਆ ਦੇ ਵਿੱਚ ਸਭ ਨਾਲੋਂ ਵੱਡੀ ਇਨਵੈਸਟਮੈਂਟ ਕਰ ਰਹੀ ਆ। ਹੁਣ ਜਿਹੜੇ ਬੰਦੇ Canada Canada, America America, Europe Europe ਕਰੀ ਜਾਂਦੇ ਆ, ਉਹ ਧਿਆਨ ਨਾਲ ਸੁਣ ਲਓ, ਜਾਂ ਜਿਹੜੇ ਤੁਹਾਡੇ ਬੱਚੇ ਕਰਦੇ ਉਹਨਾਂ ਨੂੰ ਜ਼ਰੂਰ ਸੁਣਾਓ ਵੀ ਕਿਤੇ ਤਾਂ ਜੇ ਤੁਸੀਂ ਕਨੇਡਾ-ਅਮਰੀਕਾ ਨਾਲ ਕੰਪੇਅਰ ਕਰੋਗੇ, ਕਨੇਡਾ-ਅਮਰੀਕਾ ਦੇ ਵਿੱਚੋਂ ਕੰਪਨੀਆਂ ਜਿਹੜੀਆਂ ਛੱਡ ਛੱਡ ਕੇ ਭੱਜ ਰਹੀਆਂ, ਉੱਥੇ ਵੱਡੇ ਵੱਡੇ ਸਟੋਰ ਆ ਜਿਹੜੇ ਖਾਸ ਕਰਕੇ ਕੈਨੇਡਾ ਦੇ ਵਿੱਚ ਬੰਦ ਹੋ ਗਏ। ਤੁਸੀਂ ਕਦੇ ਗੂਗਲ ਤੇ ਜਾਓ, ਸਰਚ ਕਰੋ, ਉੱਥੋਂ ਜਿਹੜੀ ਜਿਹੜੀ ਐਕਚੁਅਲ ਤੇ ਫੈਕਚੁਅਲ ਪੋਜੀਸ਼ਨ ਜਦੋਂ ਤੁਸੀਂ ਜਾਣੋਗੇ ਤੁਹਾਨੂੰ ਪਤਾ ਲੱਗੂਗਾ ਵੀ ਕਿੰਨੇ ਲੋਕ ਜਿਹੜੇ ਹਰ ਮਹੀਨੇ, ਹਰ ਤਿੰਨ ਕੁਆਟਰਲੀ ਕਿੰਨੇ ਬੰਦੇ ਜਿਹੜੇ ਹੈਗੇ ਆ EMPLOYEE ਵਿਹਲੇ ਹੋ ਰਹੇ ਆ। ਕੰਪਨੀਆਂ ਜਿਹੜੀਆਂ ਹੈਗੀਆਂ ਬੰਦ ਕਰ ਰਹੀਆਂ ਆਪਦੇ ਬਿਜ਼ਨਸ। ਕਿਉਂ ਬੰਦ ਕਰ ਰਹੀਆਂ? ਪਤਾ ਉਹਨਾਂ ਨੂੰ ਪਤਾ ਵੀ ਇੱਥੇ ਦੋ ਹਜ਼ਾਰ ਤੀਹ ਤੱਕ ਜਿਹੜਾ ਹੈਗਾ ਜਮਾਂ ਕਾਂ ਬੋਲਣੇ ਆ, ਇਨਵੈਸਟਮੈਂਟ ਕਰਨ ਨੂੰ ਹੈ ਨਹੀਂ ਇੱਥੇ ਕੋਈ ਫਿਊਚਰ, ਜੇ ਇਨਵੈਸਟਮੈਂਟ ਕਰਾਂਗੇ ਡੁੱਬਾਂਗੇ। ਕਈ ਕੰਪਨੀਆਂ ਨੇ ਆਪਦੇ ਜਿਹੜੇ ਪਲਾਂਟ ਸੀਗੇ, ਉਹਨਾਂ ਨੇ ਮੈਨੂਫੈਕਚਰਿੰਗ ਪਲਾਂਟ ਵੀ ਬੰਦ ਕਰਤੇ। ਤੇ ਹੁਣ ਮੈਂ ਸਟੋਰ ਦਾ ਨਾਂ ਭੁੱਲ ਗਿਆ, ਕੈਨੇਡਾ ਦੇ ਵਿੱਚ ਇੱਕ ਬਹੁਤ ਵੱਡਾ ਮਸ਼ਹੂਰ ਸਟੋਰ ਹੈ, ਉਹਦੀਆਂ ਬ੍ਰਾਂਚ ਸਾਰੇ ਕੈਨੇਡਾ 'ਚ ਆ, ਉਹਨਾਂ ਨੇ ਵੀ ਆਲਮੋਸਟ ਆਪਦੇ ਸਾਰੇ ਸਟੋਰ ਬੰਦ ਕਰਤੇ। ਹੁਣ ਕਿਤੇ ਤਾਂ ਇੰਡੀਆ ਦੇ ਵਿੱਚ ਜਿੱਥੋਂ ਤੁਸੀਂ ਭੱਜਣ ਨੂੰ ਫਿਰਦੇ ਆ, ਜਿਹਨੂੰ ਤੁਸੀਂ ਮਾੜਾ ਕਹਿੰਦੇ ਆ, ਜਿਹਨੂੰ ਤੁਸੀਂ ਨਿੰਦਦੇ ਆ, ਉਹਦੇ ਵਿੱਚ ਵੱਡੀਆਂ ਵੱਡੀਆਂ ਕੰਪਨੀਆਂ ਆ ਕੇ ਅਰਬ ਡਾਲਰ, ਲੱਖਾਂ ਕਰੋੜ ਅਰਬ ਡਾਲਰ ਇਨਵੈਸਟ ਕਰਨ ਨੂੰ ਤਿਆਰ ਹੈ। ਜਿੱਥੇ ਤੁਸੀਂ ਜਾਣ ਨੂੰ ਕਾਹਲੇ ਆ, ਜਿੱਥੇ ਤੁਸੀਂ ਜਾਣਾ ਚਾਹੁੰਦੇ ਆ, ਉੱਥੋਂ ਕੰਪਨੀਆਂ ਭੱਜ ਰਹੀਆਂ। ਹੁਣ ਤੁਸੀਂ ਆਪ ਸੋਚੋ ਵੀ ਫਿਊਚਰ ਤੁਹਾਡਾ ਕਿੱਥੇ ਵਧੀਆ, ਇੰਡੀਆ 'ਚ ਵਧੀਆ ਕਿ ਉਹਨਾਂ ਕੰਟਰੀਆਂ ਦੇ ਵਿੱਚ ਵਧੀਆ, ਜਿਨ੍ਹਾਂ ਦੇ ਪਿੱਛੇ ਤੁਸੀਂ ਲਾਂਗੜ ਲਾਈ ਫਿਰਦੇ ਆ, ਰੌਲਾ ਪਾਈ ਜਾਂਦੇ, ਉੱਧਰੋਂ ਵੀਜ਼ਾ ਮਿਲ ਜੇ, ਉੱਧਰੋਂ ਉੱਧਰੋਂ ਵੀਜ਼ੇ ਵਾਲੇ ਆ ਵੀ ਐਡਵਰਟਾਈਜ਼ ਦਿੰਦੇ ਆ ਜੀ ਅਸੀਂ ਤੁਹਾਨੂੰ ਸ਼ੋਰਲੀ ਵੀਜ਼ਾ ਦਵਾ ਦਾਂਗੇ ਤੇ ਤੁਸੀਂ ਕੋਈ ਪੈਸਾ ਪੈਸਾ ਨਹੀਂ ਦੇਣਾਗਾ, ਜਦੋਂ ਤੁਸੀਂ ਉਤਰੋਗੇ ਉਦੋਂ ਪੈਸਾ ਦੇਣਾ। ਪੈਸੇ ਦੀ ਗੱਲ ਨਹੀਂ ਕਰਦੇ ਕਿ ਕਿੰਨੀ ਕਿੰਨੇ ਪੈਸੇ ਲਵਾਂਗੇ, ਪਰ ਉਹਨਾਂ ਦੀ ਜਿਹੜੀ ਡਿਮਾਂਡ ਹੁੰਦੀ ਆ ਉਹ ਵੀ ਲੱਖਾਂ 'ਚ ਹੁੰਦੀ ਆ। ਇਸ ਕਰਕੇ ਬਾਹਰਲੇ ਸੁਪਨੇ ਛੱਡ ਦਿਓ, ਕੋਈ ਫਾਇਦਾ ਨਹੀਂ। ਇੰਡੀਆ ਦੇ ਵਿੱਚ ਫਿਊਚਰ ਤੁਹਾਡਾ ਬਰਾਈਟ ਹੀ ਬਰਾਈਟ ਆ। ਹੁਣ ਇਹ ਤਾਂ ਰਹਿ ਗਈ ਗੱਲ ਐਮਾਜ਼ਨ ਦੀ ਵੀ ਜਿਹੜਾ ਦਾਅਵਾ ਕਰਦੀ ਆ ਵੀ ਅਸੀਂ ਜਿਹੜਾ ਤਿੰਨ ਪੁਆਇੰਟ ਚੌਦਾਂ ਜਿਹੜਾ ਹੈਗਾ ਲੱਖ ਕਰੋੜ ਡਾਲਰ ਅਸੀਂ ਇਨਵੈਸਟਮੈਂਟ ਕਰਾਂਗੇ, ਦਸ ਲੱਖ ਨੌਕਰੀਆਂ ਦੇਵਾਂਗੇ। ਇਹਦੇ ਨਾਲ ਹੀ ਇਹਦੇ ਪੈਰਲਲ ਦੋ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਜਿਹੜੀਆਂ ਉਹ ਵੀ ਇੰਡੀਆ ਦੇ ਵਿੱਚ ਵੱਡੇ ਲੈਵਲ ਤੇ ਨਿਵੇਸ਼ ਕਰ ਰਹੀਆਂ ਤੇ ਕਰਨਗੀਆਂ। ਉਹਦੇ 'ਚ ਪਹਿਲੇ ਨੰਬਰ ਤੇ ਜਿਹੜਾ ਹੈਗਾ ਮਾਈਕਰੋਸਾਫਟ ਤੇ ਦੂਜੇ ਨੰਬਰ ਤੇ ਗੂਗਲ। ਇਹ ਦੋ ਵੱਡੀਆਂ ਵਰਲਡ ਦੀਆਂ ਕੰਪਨੀਆਂ ਵੀ ਇੰਡੀਆ ਦੇ ਵਿੱਚ ਵੱਡੇ ਲੈਵਲ ਤੇ ਇਨਵੈਸਟਮੈਂਟ ਆਉਣ ਵਾਲੇ ਟਾਈਮ 'ਚ ਕਰ ਰਹੀਆਂ, ਟੱਕਰ ਦੇਣਗੀਆਂ ਐਮਾਜ਼ਨ ਨੂੰ। ਉਹਨਾਂ ਦਾ ਵੀ ਕਹਿਣਾ ਵੀ ਅਸੀਂ ਜਿਹੜਾ ਹੈਗਾ ਇੰਡੀਆ ਦੇ ਵਿੱਚ ਜਿਹੜੀ ਇਨਵੈਸਟਮੈਂਟ ਵਧਾਵਾਂਗੇ, ਐਮਾਜ਼ਨ ਨੂੰ ਟੱਕਰ ਦੇਵਾਂਗੇ। ਮਤਲਬ ਕੀ ਹੈ, ਕੱਲਾ ਐਮਾਜ਼ਨ ਦਸ ਲੱਖ ਨੌਕਰੀਆਂ ਦੇ ਰਿਹਾ, ਜੇ ਇਹ ਕੰਪਨੀਆਂ ਨੂੰ ਟੱਕਰ ਦੇਣਗੀਆਂ ਤਾਂ ਤੁਸੀਂ ਦੇਖ ਲਓ ਕਿੰਨੀਆਂ ਨੌਕਰੀਆਂ ਦਾ ਪ੍ਰਬੰਧ ਹੋਊਗਾ। ਇਹ ਤਾਂ ਰਹੀ ਗੱਲ ਸਿਰਫ ਪ੍ਰਾਈਵੇਟ ਸੈਕਟਰ ਦੀ, ਪ੍ਰਾਈਵੇਟ ਸੈਕਟਰ ਦੀ ਗੱਲ ਕਰਦੇ ਆ। ਤੇ ਜਿਹੜਾ ਹੈਗਾ ਹੋਰ ਇੰਡੀਆ ਦੇ ਵਿੱਚ ਜਾਂ ਪੰਜਾਬ ਦੀ ਗੱਲ ਕਰ ਲਈਏ ਤਾਂ ਜਿਹੜੇ ਆਪਦੇ ਜਿਹੜੇ ਹੈਗੇ ਸੈਲਫ ਇੰਪਲਾਇਡ ਕਾਰੋਬਾਰ ਆ, ਉਹਨਾਂ ਦਾ ਪੂਰਾ ਸਕੋਪ ਹੈ, ਠੀਕ ਹੈ। ਜਿਹੜੀਆਂ ਸਰਕਾਰੀ ਨੌਕਰੀਆਂ ਉਹਨਾਂ ਦਾ ਕੋਈ ਕਹਿ ਲਓ ਵੀ ਅੰਤ ਨਹੀਂ ਹੈਗਾ। ਆਉਣ ਵਾਲੇ ਟਾਈਮ ਦੇ ਵਿੱਚ ਨੌਕਰੀਆਂ ਧੜਾ ਧੜ ਧੜਾ ਧੜ। ਤੁਸੀਂ ਜਿਹੜਾ ਹੈਗਾ ਜਵਾਕ ਨੂੰ ਗਾਈਡ ਕਰੋ ਜਾਂ ਜਿਹੜਾ ਜਵਾਕ ਤੁਹਾਡਾ ਵੀਡੀਓ ਸੁਣ ਰਿਹਾ ਉਹ ਆਪਦੀ ਤਿਆਰੀ ਕਰੇ, ਪੇਪਰਾਂ ਦੀ ਤਿਆਰੀ ਕਰੇ, ਕੰਪੀਟੀਟਿਵ ਐਗਜ਼ਾਮ ਪਾਸ ਕਰੇ, ਤੁਹਾਨੂੰ ਅੱਗੇ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਕੋਈ ਨੌਕਰੀਆਂ ਦੀ ਘਾਟ ਨਹੀਂ, ਫਿਊਚਰ ਬਰਾਈਟ ਹੀ ਬਰਾਈਟ ਆ। ਵੀਡੀਓ ਸੇਵ ਕਰਕੇ ਰੱਖ ਲਓ, ਭਾਵੇਂ ਦੀ ਦੋ ਸਾਲਾਂ ਨੂੰ ਸੁਣ ਲਿਓ ਜੇ ਜੇ ਮੇਰੀ ਇੱਕ ਵੀ ਗੱਲ ਝੂਠੀ ਨਿਕਲੇ ਤਾਂ। ਇਸ ਕਰਕੇ ਬਾਹਰ ਦਾ ਖਿਆਲ ਛੱਡ ਦਿਓ, ਆਉਣ ਵਾਲਾ ਟਾਈਮ ਹੈ ਜਿਹੜਾ ਪੂਰਾ ਬਰਾਈਟ ਹੈ ਇੰਡੀਆ ਦੇ ਵਿੱਚ। ਜੇ ਤੁਹਾਨੂੰ ਕੋਈ ਕਹਿੰਦਾ ਵੀ ਇੰਡੀਆ 'ਚ ਕੁਛ ਕਰਨ ਨੂੰ ਹੈ ਨਹੀਂ, ਇੱਥੇ ਤਾਂ ਜੀ ਬੇਰੁਜ਼ਗਾਰੀ ਹੈ, ਇੱਥੇ ਨੌਕਰੀ ਨਹੀਂ ਮਿਲਦੀ, ਫਿਰ ਜਿਹੜਾ ਹੈਗਾ ਉਹਦੇ ਇਲਜ਼ਾਮ ਗਲਤ ਆ, ਜਾਂ ਤੁਹਾਡਾ ਜਵਾਕ ਪੜ੍ਹਨਾ ਨਹੀਂ ਚਾਹੁੰਦਾ, ਮਿਹਨਤ ਨਹੀਂ ਕਰਨਾ ਚਾਹੁੰਦਾ। ਇਸ ਕਰਕੇ ਦੱਬ ਦਿਓ ਕੰਮ ਪੜ੍ਹਨ ਵਾਲਾ, ਨੌਕਰੀਆਂ ਦੀ ਕੋਈ ਘਾਟ ਨਹੀਂ। ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਮੈਕਸੀਮਮ ਲੋਕਾਂ ਤੱਕ ਪਹੁੰਚ ਜੇ। Thank you so much, ਸਤਿ ਸ਼੍ਰੀ ਅਕਾਲ।